ਇੱਕ ਫੌਜੀ ਦਾ ਇਹ ਕਾਰਨਾਮਾ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ। ਜੀ ਹਾਂ, ਇੱਕ ਫੌਜੀ ਜੋ ਕਿ ਬਾਰਡਰ ਤੋਂ ਪਾਰ ਆਈ ਹੈਰੋਇਨ ਦੀ ਖੇਪ ਵੇਚਣ ਦੇ ਵਿੱਚ ਕਾਮਯਾਬ ਹੁੰਦਾ ਹੈ, ਪਰ ਉਸ ਨੂੰ ਫੜਨ ਦੇ ਵਿੱਚ ਪੁਲਿਸ ਨੂੰ ਸਫਲਤਾ ਹੱਥ ਲੱਗਦੀ ਹੈ। ਬਾਰਡਰ ਤੋਂ ਪਾਰ ਆਈ ਹੈਰੋਇਨ ਦੀ ਖੇਪ ਵੇਚਣ ਵਾਲੇ ਫੌਜੀ ਨੂੰ Ludhiana ਦਿਹਾਤੀ ਪੁਲਿਸ ਦੇ ਅਧੀਨ ਪੈਂਦੇ ਥਾਣਾ ਜੋਧਾ ਦੀ ਪੁਲਿਸ ਨੇ ਕਾਬੂ ਕਰਨ ਸਫਲਤਾ ਹਾਸਲ ਕੀਤੀ ਹੈ। ਜੋਧਾ ਪੁਲਿਸ ਵੱਲੋਂ ਕਾਬੂ ਕੀਤੇ ਗਏ ਇਸ ਫੌਜੀ ਨਸ਼ਾ ਤਸਕਰ ਬਾਰੇ ਜਾਣਕਾਰੀ ਸਾਂਝੀ ਕਰਦਿਆਂ Ludhiana ਦਿਹਾਤੀ ਪੁਲਿਸ ਦੇ ਐਸਐਸਪੀ ਡਾਕਟਰ ਅੰਕੁਰ ਗੁਪਤਾ ਨੇ ਦੱਸਿਆ ਹੈ ਕਿ ਇਹ ਫੌਜੀ ਨੌਜਵਾਨ ਜੋ ਕਿ ਜੰਮੂ ਕਸ਼ਮੀਰ ਵਿਖੇ ਸਥਿਤ ਭਾਰਤ ਪਾਕਿਸਤਾਨ ਬਾਰਡਰ ਉੱਪਰ ਆਪਣੀਆਂ ਸੇਵਾਵਾਂ ਨਿਭਾ ਰਿਹਾ ਸੀ, ਬਾਰਡਰ ਤੋਂ ਪਾਰ ਆਈ ਹੈਰੋਇਨ ਹਾਸਲ ਕਰਕੇ ਉਸ ਨੂੰ ਵੇਚਣ ਦਾ ਕਾਰੋਬਾਰ ਕਰਦਾ ਸੀ ਤੇ ਲੰਬੇ ਸਮੇਂ ਤੋਂ ਇਹ ਕੰਮ ਕਰ ਰਿਹਾ ਸੀ। ਉਹਨਾਂ ਕਿਹਾ ਕਿ ਹੁਣ ਇਸ ਨੂੰ ਭਾਰੀ ਮਾਤਰਾ ਹੈਰੋਇਨ ਸਮੇਤ ਕਾਬੂ ਕਰਨ 'ਚ ਪੁਲਿਸ ਨੇ ਸਫਲਤਾ ਹਾਸਲ ਕੀਤੀ ਹੈ। ਪੁਲਿਸ ਨੇ ਇਸ ਸੰਬੰਧੀ ਹੋਰ ਕੀ ਕਿਹਾ, ਸੁਣਾ ਦਿੰਦੇ ਹਾਂ।
ਇਹ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਜੀ, ਪੰਜਾਬ ਸਰਕਾਰ ਵੱਲੋਂ, ਮਾਨਯੋਗ ਸਾਡੇ ਸੀਐਮ ਸਾਹਿਬ ਪੰਜਾਬ ਵੱਲੋਂ ਤੇ ਸਾਡੇ ਡੀਜੀਪੀ ਸਾਹਿਬ ਵੱਲੋਂ ਸਾਨੂੰ ਸਟ੍ਰਿਕਟ ਇੰਸਟਰਕਸ਼ਨਸ ਹੈ। ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸਾਰੀ ਪੂਰਾ ਪੰਜਾਬ ਦੇ ਪੁਲਿਸ ਕਾਰਵਾਈ ਕਰ ਰਹੀ ਹੈ ਤੇ Ludhiana ਰੂਰਲ ਪੁਲਿਸ ਵੱਲੋਂ ਵੀ ਇਹ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ। ਸੋ ਇਸੇ ਲੜੀ ਦੇ ਵਿੱਚ ਕੱਲ੍ਹ 13 ਮਈ ਨੂੰ ਸਾਡੇ ਵੱਖ-ਵੱਖ ਥਾਣਿਆਂ ਦੇ ਅਧੀਨ ਆਉਂਦੇ ਹੌਟਸਪੌਟਸ ਦੀ ਅਸੀਂ ਕਾਸੋ ਚੈਕਿੰਗ ਕਰਾਈ ਸੀ, ਕੋਆਰਡੀਨੇਟ ਸਰਚ ਆਪਰੇਸ਼ਨ, ਤੇ ਉਹਦੇ ਦੌਰਾਨ ਅਸੀਂ ਕੱਲ੍ਹ ਕਰੀਬ 14 FIR ਦਰਜ ਕੀਤੀਆਂ ਤੇ 19 ਬੰਦੇ ਜਿਹੜੇ ਪੈਡਲਰ ਹੈਗੇ ਆ, ਸਪਲਾਇਰ ਹੈਗੇ ਨੇ, ਉਹ ਬੰਦੇ ਵੱਖ-ਵੱਖ ਜਿਹੜੇ ਥਾਣਿਆਂ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀਆਂ ਹੋਈਆਂ ਨੇ। ਸੋ ਉਹਦੇ ਵਿੱਚੋਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੇਨ ਸਾਡੀ ਇੱਕ ਕਮਰਸ਼ੀਅਲ ਰਿਕਵਰੀ ਵੀ ਹੋਈ ਹੈ। ਕਰੀਬ 255 ਗ੍ਰਾਮ ਹੈਰੋਇਨ ਸਾਨੂੰ ਇੱਕ ਕੇਸ 'ਚ ਉਪਲਬਧੀ ਹੋਈ ਹੈ। ਸਾਡੇ SPD madam ਤੇ CIA ਦੀ ਟੀਮਾਂ ਤੇ SHO Jodha, ਇਹਨਾਂ ਨੇ ਬੜਾ ਵਧੀਆ ਕੰਮ ਕਰਦੇ ਹੋਏ ਜਿਹੜਾ ਇੱਕ ਬੰਦਾ ਸੀਗਾ ਵਿਕਰਮਜੀਤ ਸਿੰਘ, ਪੁੱਤਰ ਕੁਲਦੀਪ ਸਿੰਘ, ਭਨੋਹੜ ਥਾਣੇ ਦਾਖੇ ਦਾ ਇਹ ਰਹਿਣ ਵਾਲਾ ਹੈ। ਸੋ ਇਹਦੇ ਪੋਜੈਸ਼ਨ 'ਚੋਂ ਸਾਨੂੰ ਇੱਕ ਗੱਡੀ ਮਿਲੀ ਹੈ ਸਲੈਰੀਓ ਤੇ ਇੱਕ ਮੋਬਾਈਲ ਤੇ 255 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ। ਜਿਹੜੀ ਦੱਸਣਯੋਗ ਗੱਲ ਹੈ ਉਹ ਇਹ ਹੈ ਕਿ ਇਹ ਸਰਵਿੰਗ ਆਰਮੀ ਪਰਸੋਨਲ ਹੈਗਾ ਤੇ ਕਰੰਟਲੀ ਸ਼੍ਰੀਨਗਰ 'ਚ ਪੋਸਟਡ ਸੀਗਾ ਤੇ ਇਹ ਸਮਗਲਿੰਗ ਕਰ ਰਿਹਾ ਸੀ ਆਪਣੇ ਏਰੀਆ ਦੇ ਵਿੱਚ। ਸੋ ਇਹਨੂੰ ਸਾਡੀ ਇਨਫੋਰਮੇਸ਼ਨ ਬੇਸਡ ਆਪਰੇਸ਼ਨ ਸੀ, ਸੋ ਇਹਨੂੰ ਅਸੀਂ ਕਾਬੂ ਕਰਕੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ ਉਸ ਮੁਹਿੰਮ ਨੂੰ ਸਾਡੀ ਤਾਕਤ ਮਿਲੀ ਹੈ।
ਸਰ, ਇਸ ਪਤਾ ਲੱਗਿਆ ਕਿੱਥੋਂ ਲੈ ਕੇ?
ਜੀ, ਇਹਦਾ ਬੇਸਿਕਲੀ ਸਿਪਾਹੀ ਹੈਗਾ ਜੀ, ਸਿਪਾਹੀ ਇੰਡੀਅਨ ਆਰਮੀ। ਤੇ ਇਸ ਤੋਂ ਨਾਲ ਨਾਲ ਇਹ ਜਿਹੜਾ ਬੇਸਿਕਲੀ ਇਹਦਾ ਇਹ ਵੀ ਇੰਟਰਸਟਿੰਗ ਫੈਕਟ ਹੈ ਜੀ, ਜਿਹੜਾ ਹਲੇ ਤੱਕ ਤਫਤੀਸ਼ 'ਚ ਆਇਆ, because ਕੱਲ੍ਹ ਹੀ ਅਸੀਂ ਫੜਿਆ ਤੇ ਇਹਦਾ ਰਿਮਾਂਡ ਵੀ ਅਸੀਂ ਲਿੱਤਾ 2 ਦਿਨ ਦਾ। ਉਹ ਜਿਹੜੀ ਕਿੱਥੋਂ ਲੈ ਕੇ ਆਇਆ, ਕਿੱਥੇ ਦੇਣਾ ਸੀ, ਉਹ ਅਸੀਂ ਇਹਦਾ ਫੋਨ ਰਿਕਵਰ ਕੀਤਾ ਹੁਣ ਤੇ ਉਹਦੀ ਪ੍ਰੋਪਰ ਜਿਹੜੀ ਫੋਰੈਂਸਿਕ ਐਗਜ਼ਾਮੀਨੇਸ਼ਨ, ਸਾਨੂੰ ਫੋਨ 'ਚੋਂ ਵੀ ਕੁਛ ਕੁਛ ਚੀਜ਼ਾਂ ਮਿਲੀਆਂ ਨੇ, ਬਟ ਉਹਦਾ ਪ੍ਰੋਪਰ ਇੱਕ ਡਿਟੇਲਡ ਫੋਰੈਂਸਿਕ ਐਗਜ਼ਾਮੀਨੇਸ਼ਨ ਕਰਵਾਇਆ ਜਾਊਗਾ ਤੇ ਕੋਈ ਵੀ ਉਹਦੇ ਵਿੱਚ ਜਿਹੜੀ ਚੈਟਿੰਗਸ ਹੈ WhatsApp 'ਤੇ ਜਾਂ ਕੋਈ ਹੋਰ ਵੀ ਜਿਹੜੇ ਦੂਜੇ ਇਹ ਸੋਸ਼ਲ ਮੀਡੀਆ ਮੈਸੇਂਜਰ ਯੂਜ਼ ਕਰਦਾ ਸੀ ਤੇ ਉਹਦੇ ਵਿੱਚ ਜਿਹੜੀਆਂ ਫੋਟੋਜ਼ ਹੈ, ਉਹ ਸਾਰੇ ਆਧਾਰ 'ਤੇ ਕਿੱਥੋਂ ਲੈ ਕੇ ਆਇਆ ਤੇ ਕਿੱਥੇ ਅੱਗੇ ਦੇਣੀ ਸੀ, ਉਹ ਅਸੀਂ ਇਹਦਾ ਖੁਲਾਸਾ ਕਰਾਂਗੇ। ਬਟ ਹਾਂ, ਇੰਨੀ ਕੁ ਗੱਲ ਪਤਾ ਚੱਲੀ ਹੈ ਕਿ ਜਿਹੜੀ ਬਾਰਡਰ 'ਤੇ LOC ਦੇ ਉੱਤੇ ਕੋਈ ਜਿਹੜੀ ਖੇਪ ਆਉਂਦੀ ਸੀ, ਉਹਦੇ ਵਿੱਚੋਂ ਇਹ ਸਾਈਫਨ ਆਫ ਕੀਤੀ ਹੈ। ਸੋ ਇਹਦਾ ਇੱਕ ਹੋਰ ਸਾਥੀ ਹੈ, ਉਹ ਤਫਤੀਸ਼ ਅਜੇ ਜਾਰੀ ਹੈ, ਉਹ ਮੈਂ ਡਿਸਕਲੋਜ਼ ਨਹੀਂ ਕਰ ਸਕਦਾ। ਸੋ ਉਹ ਵੀ ਅਸੀਂ ਉਹਦੇ ਪਿੱਛੇ ਲੱਗੇ ਹੋਏ ਹਾਂ। ਸੋ ਇਹ ਕਾਫੀ ਇੰਪੋਰਟੈਂਟ ਇਹਦੇ ਵਿੱਚ ਮਾਈਲਸਟੋਨ ਹੋਗਾ ਸਾਡਾ।
ਸਰ, ਕਿਸ ਪੋਸਟ ਤੇ ਜੀ ਇਹ?
ਇਹ ਸਿਪਾਹੀ ਸੀਗਾ ਜੀ। ਤੇ ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਹ ਕਮਰਸ਼ੀਅਲ ਰਿਕਵਰੀ ਦੇ ਨਾਲ ਨਾਲ ਦੋ ਹੋਰ ਇੰਟਰਸਟਿੰਗ ਸਾਡੀਆਂ ਰਿਕਵਰੀਜ਼ ਹੋਈਆਂ ਨੇ। ਇੱਕ ਸਿਟੀ ਜਗਰਾਉਂ ਦੀ ਰਿਕਵਰੀ ਹੈਗੀ ਹੈ, ਇੱਕ ਅਸੀਂ ਬੰਦਾ ਫੜਿਆ ਹੈਗਾ ਜਿਹਦਾ ਨਾਮ ਇੱਕ ਹੈਗਾ ਜੀ ਗੁਰਜੀਤ, ਸੌਰੀ, ਮਨਜੀਤ ਸਿੰਘ ਪੁੱਤਰ ਗੁਰਜੀਤ ਸਿੰਘ। ਇਹਦੀ ਹੇਅਰ ਕਟਿੰਗ ਦੀ ਸ਼ਾਪ ਹੈਗੀ ਹੈ ਮਲਕ ਰੋਡ ਤੇ। ਸੋ ਬੇਸਿਕਲੀ ਸਾਡੇ ਕੋਲ ਇਨਫੋਰਮੇਸ਼ਨ ਹੁਣ ਕਾਫੀ ਆ ਰਹੀ ਹੈ। ਮੇਰੇ ਜਿਹੜੇ ਦੱਸਣ ਦਾ ਮਕਸਦ ਹੈ ਉਹ ਇਹ ਹੈ, ਰਿਕਵਰੀ 20 ਗ੍ਰਾਮ ਇਹਦੇ ਚਿੱਟਾ ਮਿਲਿਆ ਹੈਗਾ। ਜੋ ਮੇਰਾ ਦੱਸਣ ਦਾ ਮਕਸਦ ਹੈ ਤੁਹਾਡੇ ਰਾਹੀਂ ਸਾਰੇ ਹੀ ਲੋਕਾਂ ਨੂੰ, ਉਹ ਇਹ ਹੈ ਕਿ ਪੁਲਿਸ ਕੋਲ ਕਾਫੀ ਇਨਫੋਰਮੇਸ਼ਨ ਆ ਰਹੀ ਹੈ, ਲੋਕਾਂ ਵੱਲੋਂ ਹੀ ਆ ਰਹੀ ਹੈ। ਸੋ ਉਹਨੂੰ ਡਿਵੈਲਪ ਕਰਕੇ ਅਸੀਂ ਜਿਹੜੇ ਇਹੋ ਜਿਹੇ ਅਲੱਗ-ਅਲੱਗ ਜਿਹੜੇ ਧੰਦਾ ਕਰ ਰਹੇ ਹੈ ਲੋਕ ਆਪਣੇ ਵੱਖ-ਵੱਖ, ਪਰ ਉਹ ਉਸਦੇ ਆੜ 'ਚ ਇਹ ਗੋਰਖ ਧੰਦਾ ਕਰ ਰਹੇ ਹੈ, ਸੋ ਉਹਨਾਂ ਨੂੰ ਪੁਲਿਸ ਹੁਣ ਪੂਰੀ ਤਰ੍ਹਾਂ ਐਕਟਿਵ ਹੋ ਕੇ, ਮੁਸਤੈਦ ਹੋ ਕੇ ਉਹਨਾਂ ਨੂੰ ਵੀ ਫੜ ਰਹੀ ਹੈ। ਸੋ ਇਸੇ ਲੜੀ ਦੇ ਵਿੱਚ ਇੱਕ ਤੀਜਾ ਵੀ ਇੰਟਰਸਟਿੰਗ ਕੇਸ ਹੈ, ਜਿਹਦੇ ਵਿੱਚ ਅਸੀਂ ਇੱਕ ਸ਼ਿਵ ਕੁਮਾਰ ਨਾਮ ਦਾ ਬੰਦਾ ਹੈ ਜਿਹਦੀ ਕਰਿਆਨੇ ਦੀ ਦੁਕਾਨ ਸੀ ਕਰਨੈਲ ਗੇਟ ਦੇ ਵਿੱਚ, ਉਹਨੂੰ ਵੀ ਅਸੀਂ ਚਿੱਟੇ ਨਾਲ ਰਿਕਵਰ ਕੀਤਾ ਹੈ। ਸੋ ਬੇਸਿਕਲੀ ਵੱਖ-ਵੱਖ ਕਿੱਤਿਆਂ ਦੇ ਵਿੱਚ ਲੱਗੇ ਲੋਕ ਜੇ ਮਤਲਬ ਇਸ ਤਰ੍ਹਾਂ ਕੰਮ ਕਰ ਰਹੇ ਹੈ, ਪਰ ਉਹ ਆੜ ਉਹਦੀ ਕਿੱਤਿਆਂ ਦੀ ਲੈ ਕੇ ਨਸ਼ਾ ਵੇਚਣ ਦਾ ਕੰਮ ਕਰ ਰਹੇ ਹੈ। ਸੋ ਪੁਲਿਸ ਪੂਰੀ ਤਰ੍ਹਾਂ ਐਕਟਿਵ ਹੈ, ਸੋ ਉਹਨਾਂ ਨੂੰ ਅਸੀਂ ਫੜ ਰਹੇ ਹਾਂ।
ਸਰ, ਜਿਹੜਾ ਇਹ ਫੌਜੀ ਫੜਿਆ ਵਾ, ਇਹ ਇਕੱਲਾ ਹੈਰੋਇਨ ਤੱਕ ਹੀ ਸੀਮਤ ਹੈ, ਜਿਵੇਂ ਐਲਓਸੀ ਤੋਂ ਲੈ ਕੇ ਆ ਰਿਹਾ ਸੀ ਜਾਂ ਕੁਝ, ਤਾਂ ਇਹਦੀ ਕੋਈ ਹੋਰ ਵੀ ਐਕਟੀਵਿਟੀ ਸੀ?
ਨਹੀਂ, ਹਲੇ ਤੱਕ ਇਹਦੀ ਜਿਹੜੀ ਹੈਗੀ ਹੈ ਹੈਰੋਇਨ ਤੱਕ ਹੀ ਹੈਗੀ ਹੈ ਜੀ। ਬਾਕੀ ਤਫਤੀਸ਼ ਮੈਂ ਤੁਹਾਨੂੰ ਦੱਸਿਆ, ਇਹ ਸਾਡੀ ਤਫਤੀਸ਼ ਦਾ ਪਾਰਟ ਹੈ, ਮੈਂ ਇਸ ਟਾਈਮ ਡਿਸਕਲੋਜ਼ ਨਹੀਂ ਕਰ ਸਕਦਾ।
ਨਹੀਂ ਨਹੀਂ।
ਸਾਡੇ ਕੋਲ ਇੱਕ ਦੋ ਲਿੰਕ ਹੋਰ ਵੀ ਹੈਗੇ ਨੇ ਇਹਦੇ ਤੇ ਹੋਰ ਵੀ ਸਾਡੇ ਕੋਲ ਇਨਪੁਟਸ ਹੈ, ਉਹ ਅਸੀਂ ਜਿਵੇਂ ਜਿਵੇਂ ਤਫਤੀਸ਼ ਅੱਗੇ ਜਾਊਗੀ ਤੇ ਜੇ ਕੋਈ ਸਿਗਨੀਫੀਕੈਂਟ ਰਿਕਵਰੀ ਹੁੰਦੀ ਹੈ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਕੀ ਅਕਸਰ ਹੀ ਇੱਧਰ ਲੈ ਕੇ ਆ, ਪਹਿਲਾਂ ਵੀ ਆਇਆ ਜਾਂ ਕੁਛ?
ਨਹੀਂ, ਇਹ ਦੇਖੋ ਜੀ, ਇਹਦੀ ਉਮਰ 25 ਸਾਲ ਹੈਗੀ ਹੈ। ਇਹਨੂੰ ਕਰੀਬ 6-7 ਮਹੀਨੇ ਹੋਏ ਸੀ ਕਸ਼ਮੀਰ ਪੋਸਟਡ ਹੋਏ ਨੂੰ। ਸੋ ਪ੍ਰੀਲਿਮਿਨਰੀ ਪੁੱਛਗਿੱਛ 'ਚ ਇਹ ਪਹਿਲੀ ਵਾਰੀ ਲੈ ਕੇ ਆਇਆ, ਬਟ ਸਾਰੀ ਟੈਕਨੀਕਲ ਤਫਤੀਸ਼ ਅਜੇ ਬਾਕੀ ਹੈ, ਉਹਦੇ ਵਿੱਚ ਹੋਰ ਕਲੀਅਰ ਹੋ ਜਾਊਗਾ ਕਿ ਜੋ ਇਹ ਕਹਿ ਰਹੇ ਉਹ ਸੱਚ ਕਹਿ ਰਹੇ ਹੈ।
ਸਰ, ਇਸ ਤੋਂ ਪਹਿਲਾਂ ਕਿੱਥੇ ਪੋਸਟ ਸੀ?
ਇਹ ਵੱਖ-ਵੱਖ ਏਰੀਏ 'ਚ ਪੋਸਟਡ ਸੀਗਾ ਜੀ, ਕਸ਼ਮੀਰ 'ਚ ਬਟ ਪਿਛਲੇ 7 ਮਹੀਨੇ ਤੋਂ ਪੋਸਟਡ ਸੀ। ਟੋਟਲ ਇਹਦੀ ਸਰਵਿਸ ਹਾਲੇ 4 ਸਾਲ ਦੀ ਹੋ ਗਈ ਹੈ।
ਸਰ, ਕਸ਼ਮੀਰ ਉੱਤੇ ਬਾਰਡਰ ਬੋਰਡਰ ਤੇ?
ਜੀ, ਕਸ਼ਮੀਰ ਇਹਦੀ ਸਿਖਲਾਈ ਇਹਦੀ ਯੂਨਿਟ ਸੀਗਾ 16 ਸਿਖਲਾਈ।
Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।